ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਕਿ ਪਤਾ ਹੀ ਹੈ, ਨਗਰ ਪੰਚਾਇਤ ਦੀਆਂ ਵੋਟਾਂ ਪੈ ਰਹੀਆਂ ਨੇ। ਪਿਛਲੇ 5 ਸਾਲਾਂ ਤੋਂ ਉਡੀਕ ਚੱਲਦੀ ਪਈ ਸੀ ਤੇ 2 ਸਾਲ ਉੱਤੇ ਟੱਪ ਗਏ, 7 ਸਾਲਾਂ ਦਾ ਤਕਰੀਬਨ ਸਮਾਂ ਹੋ ਗਿਆ ਹੈ, ਨਗਰ ਪੰਚਾਇਤ MC ਦੀਆਂ ਵੋਟਾਂ ਪੈ ਰਹੀਆਂ ਨੇ। ਸੋ ਵਾਰਡ ਨੰਬਰ 6 ਵਿੱਚ, ਵਾਰਡ ਨੰਬਰ 6 ਵਿੱਚ ਸਾਡੇ ਚਾਰ ਨੁਮਾਇੰਦੇ, ਚਾਰ ਕੈਂਡੀਡੇਟ, ਚਾਰ ਉਮੀਦਵਾਰ ਖੜੇ ਨੇ। ਸੋ ਸਾਡਾ ਪਰਿਵਾਰ ਖੜਿਆ ਹੈ। ਹਰੇਕ ਵਾਰਡ 'ਚ ਕੀ ਚੱਲਦਾ ਪਿਆ ਹੈ? ਲੜੋ ਲੜਾਈ, ਝਗੜੇ, ਇੱਕ ਦੂਜੇ 'ਚ ਕੰਪੀਟੀਸ਼ਨ ਚੱਲਦਾ ਪਿਆ, ਪਰ ਸਾਡੇ ਵਾਰਡ 'ਚ ਇੱਕ ਅਲੱਗ ਚੀਜ਼ ਵੇਖਣ ਨੂੰ ਮਿਲੀ ਏ। ਮੈਂ ਨਹੀਂ, ਸਗੋਂ ਮੈਨੂੰ ਉਲਟ ਇਹਨਾਂ ਨੇ ਕਿਹਾ ਵੀ ਆਪਾਂ ਐਵੇਂ ਕਰਕੇ ਕੋਈ ਪ੍ਰੋਗਰਾਮ ਕਰੀਏ, ਜਦੋਂ ਕਿ 2-3 ਦਿਨ ਰਹਿ ਜਾਂਦੇ ਹੋਣ ਤੇ ਕੁਝ ਐਵੇਂ ਦਾ ਮਾਹੌਲ ਮਿਲੇ ਤੇ ਇੱਕ ਵੱਖਰੀ ਹੀ ਚੀਜ਼ ਵੇਖਣ ਨੂੰ ਮਿਲਦੀ ਏ। ਸੋ ਅੱਜ ਆਪਣੇ ਵਾਰਡ ਦੇ ਕੈਂਡੀਡੇਟਾਂ ਨਾਲ ਕਰਦੇ ਹਾਂ ਗੱਲ ਜੀ, ਜਿਹੜੇ ਆਪਣੇ ਖੜੇ ਹੋਏ ਨੇ ਉਮੀਦਵਾਰ, ਉਹਨਾਂ ਦੇ ਵੀ ਦੋ ਦੋ ਵਿਚਾਰ ਸੁਣਦੇ ਹਾਂ ਤੇ ਕਰਦੇ ਹਾਂ ਗੱਲ। ਸਾਡੀ ਵਾਰਡ ਵਿੱਚ ਚਾਰ ਉਮੀਦਵਾਰ ਖੜੇ ਹੋਏ ਨੇ ਜੀ। ਸਭ ਤੋਂ ਪਹਿਲਾਂ ਮੇਰੇ ਵੱਡੇ ਵੀਰ ਰਜੇਸ਼ ਕੁਮਾਰ ਡਫਲੀ ਜੀ ਉਹ ਨੇ, ਤੇ ਉਸ ਤੋਂ ਬਾਅਦ ਆਂਟੀ ਕੈਲਾਂ ਦੇਵੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਬੈਂਟਰੀ ਏ, ਤੇ ਉਸ ਤੋਂ ਬਾਅਦ ਰਣਧੀਰ ਸਿੰਘ ਜੀ ਇਹ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਜੀਪ ਏ। ਉਸ ਤੋਂ ਬਾਅਦ ਸ੍ਰੀ ਪਵਨ ਕੁਮਾਰ ਜੀ, ਇਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਏ, ਤੇ ਡਫਲੀ ਵੀਰ ਦਾ ਚੋਣ ਨਿਸ਼ਾਨ ਮਸ਼ੀਨ ਏ, ਸਿਲਾਈ ਮਸ਼ੀਨ। ਚਾਰਾਂ ਦੇ ਅਲੱਗ-ਅਲੱਗ ਨਿਸ਼ਾਨ ਨੇ ਤੇ ਸੋਚ ਇੱਕ ਹੀ ਏ ਵੀ ਆਪਾਂ ਵਿਕਾਸ ਕਰਨਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਆਪਣੇ ਡਫਲੀ ਵੀਰ ਨਾਲ ਗੱਲ ਕਰਦੇ ਹਾਂ, ਇਹਨਾਂ ਦੇ ਵਿਚਾਰ ਸੁਣਦੇ ਹਾਂ, ਇਹਨਾਂ ਦੇ ਆਪਣੀ ਵਾਰਡ ਪ੍ਰਤੀ ਕੀ ਵਿਚਾਰ ਨੇ, ਕਿਉਂਕਿ ਇਕੱਲਾ ਬੰਦਾ ਬਹੁਤ ਕੁਝ ਗੱਲਾਂ ਕਰ ਦਿੰਦਾ ਹੈ, ਜਦੋਂ ਸਾਰੇ ਨੁਮਾਇੰਦੇ ਬੈਠੇ ਹੋਣ ਤੇ ਉਹਨਾਂ ਕੋਲ ਗੱਲ ਕਰਨੀ ਇੱਕ ਅਲੱਗ ਚੀਜ਼ ਬਣ ਜਾਂਦੀ ਹੈ। ਸੋ ਮੈਂ ਮੈਕ ਹੁਣ ਡਫਲੀ ਵੀਰ ਨੂੰ ਫੜਾਵਾਂਗਾ ਤੇ ਉਹਦੇ ਤੋਂ ਦੋ ਵਿਚਾਰ ਸੁਣਾਂਗੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਮੈਕ ਫੜੋ ਤੇ ਕਰੋ ਗੱਲ ਜੀ ਜ਼ਰੂਰ।
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਵੀਰ ਭਲਿਆਰ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਇਕੱਠੇ ਕਰਕੇ ਇੰਟਰੋਡਕਸ਼ਨ ਕਰਾਈ। ਬਾਕੀ ਫਿਲਹਾਲ ਤਾਂ ਸਾਡਾ ਸਾਰਾ ਪਰਿਵਾਰ ਹੀ ਹੈ ਜੀ, ਸਕੇ ਨਹੀਂ, ਚਲੋ ਇਹਦਾ ਰਾਜਨੀਤੀ ਤੇ ਚੱਲਦੀ ਰਹਿੰਦੀ ਹੈ ਜੀ। ਤੇ ਦੂਜੀ ਗੱਲ ਜੀ, ਅਸੀਂ ਵਾਰਡ ਨੰਬਰ 6 'ਚ ਇਲੈਕਸ਼ਨ ਲੜ ਰਹੇ ਹਾਂ ਜੀ। ਸਾਡੀ ਸੋਚ ਹੈ ਵੀ ਵਾਰਡ ਦਾ ਕੰਮ ਕਰਾਈਏ, ਵਾਰਡ ਨੂੰ ਨਸ਼ਾ ਮੁਕਤ ਕਰਾਈਏ ਜੀ, ਤੇ ਹਰ ਇੱਕ ਘਰ ਘਰ ਜਾ ਕੇ ਬੱਚਿਆਂ ਨੂੰ ਸ਼ਿਕਸ਼ਿਤ ਕਰੀਏ। ਇਹੀ ਸਾਡਾ ਵਿਚਾਰ ਹੈ ਜੀ, ਇਹਨੂੰ ਅੱਗੇ ਲੈ ਕੇ ਚੱਲਾਂਗੇ ਜੀ। ਬਾਕੀ ਜਿੰਨੇ ਵੀ ਸਾਰੇ MC ਖੜੇ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਜੀ। ਮਿਹਨਤ ਕਰੋ ਜੀ। Thank you ਜੀ।
ਬਹੁਤ ਬਹੁਤ ਸ਼ੁਕਰੀਆ ਡਫਲੀ ਵੀਰ ਦਾ ਜੀ। ਤੇ ਇਸ ਤੋਂ ਬਾਅਦ ਆ ਗਏ ਆਪਣੇ ਆਂਟੀ ਕੈਲਾਂ ਦੇਵੀ ਜੀ। ਆਂਟੀ ਕੈਲਾਂ ਦੇਵੀ ਜੀ ਪਿਛਲੇ ਪਲਾਨ 'ਚ ਜਿੱਤੇ ਹੋਏ ਨੇ, ਸੋ ਇਹਨਾਂ ਨਾਲ ਵੀ ਕਰਦੇ ਹਾਂ ਗੱਲ, ਇਹਨਾਂ ਨੂੰ ਤਜਰਬਾ ਵੀ ਪਿਛਲੇ ਸਾਲ ਦਾ। ਤੇ ਹੁਣ ਆਂਟੀ ਜੀ ਸੁਣਾਓ, ਹੁਣ ਦਾ ਹਾਲ ਸੁਣਾਓ ਤੇ ਦੱਸੋ ਆਪਣੇ ਬਾਰੇ ਜਾਣਕਾਰੀ ਜ਼ਰੂਰ ਦਿਓ। ਹਾਂਜੀ, ਹਾਂਜੀ।
ਵਾਰਡ ਨੰਬਰ 6 'ਚ ਖੜੀ ਹੂੰ। ਸਭ ਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਹੈ ਮੇਰੀ।
ਸਤਿ ਸ਼੍ਰੀ ਅਕਾਲ।
ਤੇ ਇਸ ਤੇ ਬਾਅਦ ਸਾਰਾ ਪਰਿਵਾਰ ਹੈ, ਕੋਈ ਅਸੀਂ ਕੋਈ ਦੂਸਰੇ ਨਹੀਂ ਹੈਗੇ ਆ। ਇੱਕ ਵਾਰਡ ਕੇ ਇੱਕ ਪਰਿਵਾਰ ਹੀ ਹੈ। ਇਹ ਚੋਣਾਂ ਕੀ 4 ਦਿਨ ਕੀ ਲੜਾਈ ਹੈ, ਉਸ ਤੋਂ ਬਾਅਦ ਵੀ ਪਰਿਵਾਰ ਹੈ, ਹੁਣ ਵੀ ਪਰਿਵਾਰ ਹੈ। ਤੇ ਵਾਰਡ ਕਾ ਵਿਕਾਸ ਕਰਾਵਾਂਗੇ ਵੱਧ ਤੋਂ ਵੱਧ।
ਤੇ ਛੋਟੇ ਵੱਡੇ ਕੀ ਮਾਨ ਸਨਮਾਨ ਵੀ ਕਰਾਂਗੇ ਤੇ ਘਰ 'ਚ ਜਾ ਜਾ ਕੇ ਸੁਨੇਹਾ ਵੀ ਲਾ ਰਹੇ ਹਾਂ ਵੀ ਸਾਡੇ 'ਚ ਕੋਈ ਲੜਾਈ ਨਹੀਂ, ਕੋਈ ਦੰਗਾ ਨਹੀਂ, ਅਸੀਂ ਇੱਕ ਪਰਿਵਾਰ ਹਾਂ। ਇਹ ਤਾਂ ਚੋਣਾਂ ਕੀ ਲੜਾਈ ਹੈ 4 ਦਿਨ ਕੀ, ਤੇ ਹੁਣ ਵੀ ਅਸੀਂ ਪਰਿਵਾਰ ਹਾਂ, ਬਾਅਦ 'ਚ ਵੀ ਪਰਿਵਾਰ ਹਾਂ। ਤੇ ਇਹ ਬੇਨਤੀ ਹੈ ਵੀ ਇੱਕ ਦੂਸਰੇ ਕੇ ਕੋਈ ਵਿਰੁੱਧ ਖਿਲਾਫ ਨਾ ਬੋਲਿਆ ਜਾਵੇ ਤੇ ਪਰਿਵਾਰ ਹੀ ਸਮਝ ਕੇ ਇਲੈਕਸ਼ਨ ਲੜੋ, ਪਰਿਵਾਰ ਹੀ ਸਮਝ ਕੇ ਚੱਲੋ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ ਆਂਟੀ ਕਹਿਣ ਦੇ ਵੀ ਜੀ ਦਾ। ਜਿਵੇਂ ਕਿ ਇਹਨਾਂ ਤੋਂ ਵੀ ਇਹੀ ਸੁਣਨ ਨੂੰ ਮਿਲਣ ਆ ਰਿਹਾ ਹੈ ਵੀ ਆਪਾਂ ਪਿਆਰ ਨਾਲ ਰਹਿਣਾ ਹੈ, ਸਤਿਕਾਰ ਨਾਲ ਰਹਿਣਾ। ਕੰਪੀਟੀਸ਼ਨ ਤੇ ਦੋਨੇ ਭਰਾਵਾਂ 'ਚ ਵੀ ਹੁੰਦਾ ਹੈ, ਇੱਕ ਜਿੱਤਦਾ ਇੱਕ ਹਾਰਦਾ, ਇਹ ਚੱਲਦੇ ਰਹਿਣੇ ਨੇ, ਇਹ ਇੱਕ ਗੇਮ ਹੀ ਹੈ ਤੇ ਗੇਮ 'ਚ ਜਿਹੜਾ ਨਿਖਾਰ ਲੈ ਕੇ ਆਏਗਾ ਉਹਨੂੰ ਗੋਲਡ ਮੈਡਲ ਮਿਲੇਗਾ। ਸੋ ਸਾਡੇ ਰਣਧੀਰ ਸਿੰਘ ਜੀ ਨਾਲ ਕਰਦੇ ਹਾਂ ਗੱਲ ਜੀ ਇਹਨਾਂ ਨਾਲ। ਹਾਂਜੀ, ਤੁਸੀਂ ਵੀ ਜ਼ਰੂਰ ਦੋ ਗੱਲਾਂ ਸਾਂਝੀਆਂ ਕਰੋ ਜੀ।
ਮੈਂ Punjabi suba ਚੈਨਲ 1966 ਦਾ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਸ ਚੈਨਲ ਰਾਹੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ, ਅਸੀਂ ਚਾਰ ਕੈਂਡੀਡੇਟ ਹਾਂ ਇਹਦੇ 'ਚ, ਵੀ ਆਪਦਾ ਮਿਹਨਤ ਸਾਰੇ ਕਰੋ, ਕਿਸੇ ਦਾ ਵਿਰੋਧ ਨਾ ਕਰੋ ਇੱਕ ਦੂਜੇ ਦਾ, ਨਾ ਕੋਈ ਸ਼ਰਾਬ ਵਗੈਰਾ ਨਸ਼ਾ ਪੱਤਾ ਨਾ ਵੰਡੋ। ਮੇਰੀ ਤਾਂ ਇਹੀ ਬੇਨਤੀ ਹੈ। ਬਾਕੀ ਜਿਹੜਾ ਚਾਰ ਖੜ੍ਹੇ ਹਾਂ ਅਸੀਂ, ਇਹਦੇ 'ਚ ਬੰਦਾ ਇੱਕ ਹੀ ਜਿੱਤੂਗਾ। ਜਿੱਤਣ ਤੋਂ ਬਾਅਦ ਸਾਡੀ ਇਹੀ ਬੇਨਤੀ ਹੈ ਵੀ ਜਿਹੜਾ ਜਿੱਤੂਗਾ ਬੰਦਾ ਸਾਡੇ 'ਚੋਂ, ਉਹ ਤਿੰਨਾਂ ਦੇ ਘਰੇ ਜਾਵੇ, ਉਹਨਾਂ ਨੂੰ ਨਾਲ ਲੈ ਕੇ ਤੇ ਵਾਰਡ 'ਚ ਆਪਦਾ ਕੰਮ ਸ਼ੁਰੂ ਕਰੇ ਵਿਕਾਸ ਦਾ। ਵਿਕਾਸ ਇਹੀ ਹੈ ਜੀ, ਨਾਲੀਆਂ, ਲਾਈਟਾਂ, ਇਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ MC ਦਾ। ਬਾਕੀ ਸਾਈਨ ਸੂਨ ਵਗੈਰਾ ਹੁੰਦੇ, ਉਹ ਅਸੀਂ ਇਹੀ ਕਰਾਂਗੇ ਵੀ ਲੋਕਾਂ ਨੂੰ ਉਹ ਦੁੱਖ ਤਕਲੀਫ ਨਹੀਂ ਝੱਲਣ ਦੇਵਾਂਗੇ। ਅਸੀਂ ਕੋਸ਼ਿਸ਼ ਇਹੀ ਕਰਾਂਗੇ ਵੀ ਜਿਹੜੇ ਆਪਦੇ ਸਾਈਨ ਸੂਨ ਅਸੀਂ ਘਰੇ ਜਾ ਕੇ ਕਰੀਏ।
ਬਿਲਕੁਲ।
ਕਿਉਂ ਲੋਕਾਂ ਨੂੰ ਸਾਨੂੰ ਹੁਣ ਅਸੀਂ ਆਹ ਨਵੇਂ ਤਿੰਨ ਕੈਂਡੀਡੇਟ, ਦੋ ਇਹ ਪਹਿਲਾਂ ਖੜ੍ਹੇ ਨੇ, ਰਜੇਸ਼ ਡਾਫਲੀ ਪਹਿਲਾਂ ਇਲੈਕਸ਼ਨ ਲੜੇ ਨੇ ਤੇ ਸ਼੍ਰੀਮਤੀ ਕੈਂਤਾ ਦੀ ਵੀ ਪਹਿਲਾਂ ਇਲੈਕਸ਼ਨ ਲੜੀ ਹੈ, ਇਹਨਾਂ ਨੂੰ ਤਜਰਬਾ। ਪਰ ਲੋਕਾਂ ਵੱਲੋਂ ਸਾਨੂੰ ਇਹੀ ਸ਼ਿਕਾਇਤ ਆ ਰਹੀ ਹੈ ਵੀ ਜਦੋਂ ਅਸੀਂ ਸਾਈਨ ਕਰਾਉਣ ਜਾਂਦੇ ਹਾਂ ਤਾਂ ਸਾਨੂੰ ਟਾਈਮ ਨਹੀਂ ਮਿਲਦਾ। ਬਾਕੀ Punjabi suba ਚੈਨਲ 1966 ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਸਾਡੀ ਆਵਾਜ਼ ਨੂੰ ਸਾਰੇ ਸ਼ਹਿਰ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਗੱਲ।
ਧੰਨਵਾਦ।
ਸ਼ੁਕਰੀਆ ਜੀ। ਵਾਹ ਜੀ ਵਾਹ, ਬਹੁਤ ਵਧੀਆ ਵਿਚਾਰ ਸੁਣਨ ਨੂੰ ਮਿਲੇ ਜੀ। ਹੁਣ ਆਪਾਂ ਅਗਲੇ ਉਮੀਦਵਾਰ ਵੱਲ ਚੱਲਦੇ ਹਾਂ, ਆਪਣੇ ਪਵਨ ਕੁਮਾਰ ਜੀ, ਤੇ ਇਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਏ। ਸੋ ਇਹਨਾਂ ਨਾਲ ਵੀ ਕਰਦੇ ਹਾਂ ਗੱਲ। ਹਾਂਜੀ ਪਵਨ ਜੀ, ਜ਼ਰੂਰ ਬੋਲੋ ਜੀ ਦੋ ਸ਼ਬਦ।
ਪਹਿਲਾਂ ਤਾਂ ਮੇਰੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਧੰਨਵਾਦ ਹਾਂ ਬਲਿਹਾਰ ਸਿੰਘ ਦੇ। ਦੇਖੋ ਜੀ, ਅਸੀਂ ਤਾਂ ਨਵੇਂ ਨਵੇਂ ਕੈਂਡੀਡੇਟ ਆਏ ਹਾਂ। ਮੈਨੂੰ ਵੀ ਐ ਸੀ ਬੀਬੀ, ਮੈਂ ਵੀ ਐਵੇਂ ਵੀ ਦੇਖਾਂ ਵੀ ਕਿੰਨਾ ਕੁ ਭਾਈਚਾਰਾ ਮੈਨੂੰ ਵੀ ਚਾਹੁੰਦਾ ਕਿ ਨਹੀਂ ਚਾਹੁੰਦਾ ਹੈ। ਗਰੀਬ ਆਦਮੀ ਆਪਾਂ, ਦਿਹਾੜੀਦਾਰ ਆਦਮੀ ਆ, ਚਾਰੇ ਭਰਾ, ਚਾਚੀ ਹੋਈ, ਭਤੀਜਾ ਹੋਇਆ, ਰਲ ਮਿਲ ਕੇ ਅਸੀਂ ਇਹਨੂੰ ਪਿਆਰ ਨਾਲ ਨਿਬੇੜਾਂਗੇ। ਇੱਕ ਜਿੱਤ ਹੈ ਪਿਆਰ ਦੀ ਹੈ। ਹਾਂ, ਪਿਆਰ ਦੀ ਹੈ ਜੀ। ਦੇਖੋ, ਉਹ ਭਾਈਚਾਰੇ ਵੱਲੋਂ ਬੇਨਤੀ ਹੈ ਜੀ, ਜਿਹਨੂੰ ਵੀ ਆਪਣੇ ਚੰਗਾ ਸਮਝਦੇ ਹੋ, ਉਹਨੂੰ ਆਪਦਾ ਚੁਣ ਦੇਂਗੇ। ਇਸ ਚੁਣੇਗਾ ਪਰਿਵਾਰ ਸਾਰਾ ਹੀ, ਭਾਈਆਂ ਨੇ ਫੈਸਲਾ ਕਰਨਾ ਹੈ ਜੀ।
ਬਿਲਕੁਲ ਠੀਕ।
ਧੰਨਵਾਦ ਜੀ ਬਹੁਤ ਬਹੁਤ ਜੀ ਪਵਨ ਕੁਮਾਰ ਜੀ, ਸਾਰਿਆਂ ਦਾ ਹੀ ਧੰਨਵਾਦ ਬਹੁਤ ਬਹੁਤ, ਆਪਣੇ ਕੀਮਤੀ ਸਮੇਂ ਚੋਂ ਕੱਢਿਆ, ਕਿਉਂਕਿ ਇਲੈਕਸ਼ਨਾਂ ਦਾ ਟਾਈਮ ਹੋਏ ਤੇ 2-3 ਦਿਨ ਰਹਿੰਦੇ ਹੋਣ, ਜਦੋਂ ਕਿ ਇਹ ਟਾਈਮਾਂ 'ਚ ਇੱਕ ਕਹਿੰਦੇ ਨਹੀਂ ਹੁੰਦੇ ਦੁਸ਼ਮਣ ਦੇਸ਼ ਹਮਲਾ ਕਰਨ ਵਾਲਾ ਕੰਮ ਕਰਦਾ ਹੁੰਦਾ ਹੈ, ਉਹ ਹਾਲਾਤ ਚੱਲਦੇ ਹੁੰਦੇ ਨੇ, ਕਿਸੇ ਨੂੰ ਕਿਸੇ ਦੀ ਕੋਈ ਪੁੱਛਗਿੱਛ ਨਹੀਂ ਹੁੰਦੀ। ਖਾਸ ਤੌਰ ਤੇ ਜਿਹੜਾ ਐਂਟੀ ਉਮੀਦਵਾਰ ਖੜਿਆ ਉਹਦੇ ਤੇ ਨੇੜੇ ਤੇੜੇ ਦੀ ਵੀ ਗੱਲ ਨਹੀਂ ਹੁੰਦੀ। ਸਿਰਫ 2 ਦਿਨ ਪਹਿਲਾਂ ਦੇਖ ਲਓ, ਸਾਡੀ ਵਾਰਡ ਦੇ ਵਾਰਡ ਨੰਬਰ 6 ਦੇ MC ਇਕੱਠੇ ਬੈਠੇ ਨੇ। ਸੋ ਸਾਡੇ ਲਈ ਇਸ ਤੋਂ ਵਧੀਆ ਗੱਲ ਕੀ ਹੋਵੇਗੀ? ਸੋ ਜਿਹਨੂੰ ਵੀ ਫੋਨ ਕਰਿਆ, ਜਿਹਨੂੰ ਵੀ ਕਿਹਾ, ਕਹਿੰਦੇ ਧੰਨਵਾਦ, ਸਾਡੇ ਧੰਨ ਭਾਗ ਜੇ ਅਸੀਂ ਇਕੱਠੇ ਹੋਈਏ, ਐਵੇਂ ਕਰੀਏ। ਚਲੋ ਜਿੱਤਣਾ ਤਾਂ ਹੈਗਾ ਹੀ ਇੱਕ ਨੇ, ਜਿੱਤ ਨਾ ਰੋਕਣ ਵਾਲਾ ਕੋਈ ਨਹੀਂ ਜੰਮਿਆ, ਜਿੱਤਣਾ ਤਾਂ ਹੈਗਾ, ਜਿੱਤ ਵੀ ਤਿੰਨਾਂ ਦੀ ਹੋਏਗੀ ਬਾਕੀਆਂ ਦੀ। ਜੇ ਚਾਰਾਂ ਚੋਂ ਕੋਈ ਇੱਕ ਜਿੱਤੇਗਾ ਤੇ ਤਿੰਨਾਂ ਦੀ ਹੀ ਜਿੱਤ ਹੋਵੇਗੀ। ਸੋ ਪ੍ਰਮਾਤਮਾ ਐਵੇਂ ਦਾ ਹੀ ਸਮਾਂ ਸਾਰਿਆਂ ਨੂੰ ਬਖਸ਼ੇ ਤੇ ਸਾਰੀਆਂ ਵਾਰਡਾਂ 'ਚ ਐਵੇਂ ਦਾ ਹੀ ਹਾਲਾਤ ਹੋਣ, ਨਾ ਕਿ ਲੜਾਈ ਝਗੜੇ ਦੇ, ਮਾਰ ਕਟਾਈ ਦੇ। ਤੇ ਆਉਣ ਵਾਲਾ ਸਮਾਂ ਐਵੇਂ ਦਾ ਹੋਏਗਾ ਵੀ ਆਪਾਂ ਨੂੰ MC ਦੇ ਨਾਲ ਜਾਂ ਹਾੜੇ ਕੱਢਣ ਦੀ ਲੋੜ ਨਹੀਂ ਪੈਣੀ, MC ਸਾਹਿਬ ਖੁਦ ਕੰਮ ਕਰਾਉਣਗੇ, ਇਹ ਦਾਅਵਾ ਕਰਦੇ ਪਏ ਨੇ। ਆਪਣੇ ਕੋਲ ਸਪੈਸ਼ਲ ਚਾਰੇ ਆਪਣੇ ਉਮੀਦਵਾਰਾਂ ਦੀ ਵੀਡੀਓ ਰਿਕਾਰਡ ਏ, ਇਹ ਆਪਣੇ ਨਾਲ ਚੱਲਣਗੇ, ਇਸ ਤੋਂ ਬਿਨਾਂ ਵੀ ਆਪਣੇ ਨਾਲ ਨੇ। ਸੋ ਇਹਨਾਂ ਚਾਰਾਂ ਉਮੀਦਵਾਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਇਹ ਸਾਡੇ ਕੋਲ ਪਹੁੰਚੇ। ਤੇ ਅੱਗੇ ਜਿਵੇਂ ਵੀ ਹੋਇਆ, ਜੋ ਵੀ ਜਾਣਕਾਰੀ ਹੋਈ, ਸੋ ਸਾਂਝੀ ਕੀਤੀ ਜਾਏਗੀ। ਜਦੋਂ ਗਲ 'ਚ ਹਾਰ ਪਾਵਾਂਗੇ, ਇੱਕ ਦੇ ਨਹੀਂ ਆਪਾਂ ਪਾਣੇ, ਚਲੋ ਚਾਰਾਂ ਦੀ ਪੈਣੇ ਨੇ, ਚਲੋ ਜਿਵੇਂ ਕਾਨੂੰਨ ਮੁਤਾਬਕ ਇੱਕ ਦੇ ਪੈਣਗੇ, ਸੋ ਉਸ ਸਮੇਂ ਆਪਾਂ ਸਾਰਿਆਂ ਨਾਲ ਗੱਲ ਕੀਤੀ ਜਾਵੇਗੀ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।